ਇੱਕ ਵਾਰ ਫਿਰ BBMB ਦੀ ਮੀਟਿੰਗ ਦੇ ਵਿੱਚ ਪੰਜਾਬ ਨੇ ਸਖਤ ਸਟੈਂਡ ਲਿਆ। ਇਸ ਤੋਂ ਵੀ ਅਗਲੀ ਗੱਲ, ਇਸ ਪੰਜਾਬ ਦੇ ਸਖਤ ਸਟੈਂਡ ਦੇ ਅੱਗੇ BBMB ਦੇ ਵੱਲੋਂ ਝੁਕਣਾ ਵੀ ਪੈ ਗਿਆ, ਜਾਣੀ ਕਿ BBMB ਨੂੰ ਝੁਕਣਾ ਪਿਆ। ਦਰਅਸਲ BBMB ਨੇ ਇਸ ਦੇ ਉੱਪਰ ਸਹਿਮਤੀ ਵੀ ਜਤਾਈ ਆ। BBMB ਨੇ ਮੀਟਿੰਗ ਦੇ ਵਿੱਚ ਇਹ ਗੱਲ ਆਖੀ ਸੀ, ਜਿਸ ਦੇ ਵਿੱਚ ਰਾਜਸਥਾਨ, ਹਰਿਆਣਾ, ਪੰਜਾਬ ਦੇ ਨੁਮਾਇੰਦੇ ਸੀ, ਕਿ ਡੈਮ ਦਾ ਪਾਣੀ ਦਾ ਪੱਧਰ ਮੁੜ ਮੁੜ ਜਿਹੜਾ ਵਧਣ ਲੱਗ ਗਿਆ ਤੇ ਇਸ ਕਰਕੇ 70,000 ਕਿਊਸਕ ਪਾਣੀ ਰੋਜ਼ਾਨਾ ਛੱਡਿਆ ਜਾਣਾ। ਪਰ ਪੰਜਾਬ ਨੇ ਗੱਲ ਆਖੀ ਕਿ ਦਰਿਆਵਾਂ ਨੂੰ ਢਾਹ ਲੱਗਦੀ ਆ, ਢਿੱਗਾਂ ਦੀਆਂ ਢਿੱਗਾਂ ਗਿਰਦੀਆਂ ਨੇ, ਆਸ-ਪਾਸ ਦੇ ਲੋਕ ਖਤਰੇ ਦੇ ਇੱਕ ਨਿਸ਼ਾਨ ਦੇ ਉੱਪਰ ਆ ਜਾਂਦੇ ਨੇ, ਉਹਨਾਂ ਨੂੰ ਜਿਹੜਾ ਹਰ ਪਲ ਖਤਰਾ ਮਹਿਸੂਸ ਹੁੰਦਾ, ਇਸ ਕਰਕੇ ਇੰਨਾ ਪਾਣੀ ਛੱਡਣ ਦੇ ਉੱਪਰ ਪੰਜਾਬ ਨੇ ਕੋਰੀ ਨਾ ਕਰ ਦਿੱਤੀ। ਹਾਲਾਂਕਿ ਕੁੱਲ ਮਿਲਾ ਕੇ 45,000 ਕਿਊਸਕ ਪਾਣੀ ਛੱਡਣ ਦੇ ਉੱਪਰ ਸਹਿਮਤੀ ਬਣੀ ਹੈ। ਇਸ ਤੋਂ ਪਹਿਲਾਂ 40,000 ਕਿਊਸਕ ਪਾਣੀ ਰੋਜ਼ਾਨਾ ਛੱਡਿਆ ਜਾਂਦਾ ਸੀ, ਪਰ ਇੱਕ ਵਾਰ ਫਿਰ ਪੰਜਾਬ BBMB ਦੀ ਮੀਟਿੰਗ ਦੇ ਵਿੱਚ ਅੜਿਆ, ਜਿਸ ਕਰਕੇ ਪੰਜਾਬ ਦੇ ਪੱਖ ਦਾ ਫੈਸਲਾ ਆਉਂਦਾ ਨਜ਼ਰ ਵੀ ਆਇਆ।